ਲੁਧਿਆਣਾ ਦੇ ਸਸਰਾਲੀ ਤੋਂ ਇਸ ਵੇਲੇ ਸਭ ਤੋਂ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਸਤਲੁਜ ਦਾ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੈ, ਜਿਸ ਕਰਕੇ ਇੱਥੋਂ ਦੇ ਬੰਨ ਕਮਜ਼ੋਰ ਹੋ ਗਏ ਨੇ। ਪਰ ਇੱਥੇ ਲੁਧਿਆਣਾ ਦੇ ਡੀਸੀ ਨੇ ਇੱਕ ਬਿਆਨ ਜਾਰੀ ਕੀਤਾ ਹੈ ਕਿ ਅਫਵਾਹਾਂ ਤੇ ਭਰੋਸਾ ਨਾ ਕਰੋ, ਅਫਵਾਹਾਂ ਤੋਂ ਬਚੋ, ਕਿਉਂਕਿ ਅਫਵਾਹਾਂ ਇਹ ਫੈਲ ਰਹੀਆਂ ਨੇ ਕਿ ਸਸਰਾਲੀ ਕਲੋਨੀ ਦੇ ਵਿੱਚ ਪਾਣੀ ਵੜ ਗਿਆ, ਬੰਨ ਟੁੱਟ ਗਿਆ। ਅਜਿਹੀ ਕੋਈ ਘਟਨਾ ਨਹੀਂ ਹੋਈ ਕਿਉਂਕਿ ਬੰਨ ਹਾਲੇ ਠੀਕ ਹੈ। ਪਰ ਡੀਸੀ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਕੁਝ ਥਾਵਾਂ ਤੇ ਬੰਨ ਕਮਜ਼ੋਰ ਜ਼ਰੂਰ ਹੋਇਆ, ਉਸ ਨੂੰ ਖਾਰ ਲੱਗੀ ਹੈ, ਪਰ ਅਜਿਹੀ ਕੋਈ ਘਟਨਾ ਨਹੀਂ ਹੈ ਕਿ ਜਿਸ ਨੂੰ ਕਹਿ ਸਕਦੇ ਹਾਂ ਕਿ ਪਾਣੀ ਸਿੱਧਾ ਲੋਕਾਂ ਦੇ ਘਰਾਂ ਵੱਲ ਹੋ ਗਿਆ ਹੈ ਜਾਂ ਫਿਰ ਬੰਨ ਬਿਲਕੁਲ ਟੁੱਟ ਗਿਆ। ਖਾਰ ਲੱਗੀ ਹੈ ਜ਼ਰੂਰ ਡੀਸੀ ਨੇ ਕਿਹਾ। ਡੀਸੀ ਨੇ ਅਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ ਹੈ ਲੋਕਾਂ ਨੂੰ, ਇਸ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਿੱਤਾ ਜਾਵੇ, ਅਫਵਾਹਾਂ ਨਾ ਫੈਲਾਈਆਂ ਜਾਣ, ਕਿਉਂਕਿ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਇਹ ਕਹਿ ਕੇ ਪ੍ਰਚਾਰੀਆਂ ਜਾ ਰਹੀਆਂ ਨੇ ਕਿ ਬੰਨ ਟੁੱਟ ਗਿਆ ਹੈ, ਲੁਧਿਆਣੇ ਦੇ ਇਸ ਇਲਾਕੇ ਵਿੱਚ ਪਾਣੀ ਭਰ ਗਿਆ, ਲੋਕਾਂ ਦਾ ਬੁਰਾ ਹਾਲ ਹੈ। ਅਜਿਹੀਆਂ ਖਬਰਾਂ ਬਹੁਤ ਸਾਰੀਆਂ ਫੈਲ ਰਹੀਆਂ ਨੇ। ਪਰ ਇੱਥੇ ਸਪਸ਼ਟ ਕਰ ਦਈਏ, ਡੀਸੀ ਨੇ ਇਹ ਸਾਫ਼ ਕਿਹਾ ਹੈ ਕਿ ਬੰਨ ਹਾਲੇ ਨਹੀਂ ਟੁੱਟਿਆ। ਜੋ ਜੋ ਪ੍ਰਸ਼ਾਸਨ ਕਹਿ ਰਿਹਾ ਸੀ ਉਸ ਬਾਬਤ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਵੀ ਹੋ ਸਕਦੀਆਂ ਨੇ। ਹਾਲਾਂਕਿ ਮੌਕੇ ਦੇ ਹਾਲਾਤ ਕੀ ਨੇ ਉਹ ਵੀ ਜ਼ਰੂਰ ਦੱਸਾਂਗੇ ਜਦੋਂ ਜਦੋਂ ਸਾਡੇ ਤੱਕ ਰਿਪੋਰਟ ਆਉਂਦੀ ਹੈ। ਪਰ ਫਿਲਹਾਲ ਦੀ ਘੜੀ ਜੋ ਪ੍ਰਸ਼ਾਸਨ ਵੱਲੋਂ ਰਿਪੋਰਟ ਆਈ ਹੈ ਉਸ ਮੁਤਾਬਿਕ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ। ਹਾਲਾਂਕਿ ਪ੍ਰਸ਼ਾਸਨ ਉੱਤੇ ਵੀ ਲੋਕ ਕਈ ਵਾਰ ਦੋਸ਼ ਲਗਾ ਦਿੰਦੇ ਨੇ ਕਿ ਸਹੀ ਤਰੀਕੇ ਨਾਲ ਕੰਮ ਨਹੀਂ ਹੋਇਆ, ਕਈ ਥਾਵਾਂ ਤੇ ਲੱਗੇ ਵੀ ਨੇ ਦੋਸ਼। ਪਰ ਇੱਥੇ ਅਸੀਂ ਜੋ ਹੁਣ ਤੱਕ ਦੀ ਜਾਣਕਾਰੀ ਆ ਰਹੀ ਹੈ ਪ੍ਰਸ਼ਾਸਨ ਵੱਲੋਂ, ਉਸ ਮੁਤਾਬਿਕ ਡੀਸੀ ਵੱਲੋਂ ਕਿਹਾ ਗਿਆ ਕਿ ਅਫਵਾਹਾਂ ਤੇ ਗੁਰੇਜ਼ ਨਾ ਕਰੋ, ਭਰੋਸਾ ਨਾ ਕਰੋ, ਗੁਰੇਜ਼ ਕਰੋ ਅਫਵਾਹਾਂ ਫੈਲਾਉਣ ਤੋਂ। ਸੋ ਅਜਿਹੀ ਕੋਈ ਘਟਨਾ ਨਹੀਂ ਹੋਈ, ਅਜਿਹੀ ਕੋਈ ਖਬਰ ਨਹੀਂ ਹੈ ਕਿ ਕੋਈ ਬੰਨ ਟੁੱਟ ਗਿਆ ਹੋਵੇ। ਬੰਨ ਕਮਜ਼ੋਰ ਜ਼ਰੂਰ ਹੋਇਆ, ਇਹ ਡੀਸੀ ਮੰਨ ਰਹੇ ਨੇ ਕਿ ਜਲਦ ਹੀ ਇਸ ਤੇ ਕੋਈ ਕੰਮ ਕੀਤਾ ਜਾ ਰਿਹਾ ਹੈ ਤੇ ਕਿਸੇ ਤਰ੍ਹਾਂ ਦਾ ਬੰਨ ਨਹੀਂ ਟੁੱਟਿਆ। ਖਾਰ ਜ਼ਰੂਰ ਲੱਗੀ ਹੈ ਕੁਝ ਥਾਵਾਂ ਤੇ ਬੰਨ ਨੂੰ ਕਮਜ਼ੋਰ ਜਿਸ ਕਰਕੇ ਮੰਨਿਆ ਜਾ ਰਿਹਾ ਹੈ। ਸੋ ਅਜਿਹੀ ਕੋਈ ਘਟਨਾ ਨਹੀਂ ਹੋਈ ਕਿ ਬੰਨ ਟੁੱਟ ਗਿਆ ਜਾਂ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਜਾਂ ਲੋਕਾਂ ਨੇ ਇਸ ਵੇਲੇ ਲੋਕਾਂ ਦੀ ਮੁਸ਼ਕਿਲ ਹੈ ਜਿਹੜੀ ਉਹ ਵੱਧ ਗਈ ਹੋਵੇ। ਸੋ ਫਿਲਹਾਲ ਦੀ ਘੜੀ ਇਹੀ ਕਾਮਨਾ ਕੀਤੀ ਜਾ ਰਹੀ ਹੈ ਕਿ ਸਸਰਾਲੀ ਬੰਨ ਹੈ ਜਿਹੜਾ ਉਹ ਟੁੱਟੇ ਨਾ, ਲੋਕਾਂ ਦੇ ਘਰ ਸਹੀ ਸਲਾਮਤ ਰਹਿਣ, ਲੋਕ ਆਪਣੇ ਘਰਾਂ ਦੇ ਵਿੱਚ ਸਹੀ ਸਲਾਮਤ ਰਹਿਣ, ਇਹੀ ਕਾਮਨਾ ਪੂਰੇ ਪੰਜਾਬ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। ਪਰ ਅਫਵਾਹਾਂ ਤੋਂ ਵੀ ਬਚਣ ਦੀ ਜ਼ਰੂਰਤ ਹੈ। ਠੀਕ ਹੈ, ਕੁਝ ਥਾਵਾਂ ਤੇ ਬੰਨ ਕਮਜ਼ੋਰ ਜ਼ਰੂਰ ਹੋਇਆ ਹੋ ਸਕਦਾ ਹੈ, ਪਰ ਇਸ ਨੂੰ ਉਸ ਤਰ੍ਹਾਂ ਨਾ ਪ੍ਰਚਾਰਿਆ ਜਾਵੇ ਜਿਸ ਨਾਲ ਕੋਈ ਪੈਨਿਕ ਕ੍ਰੀਏਟ ਹੋਵੇ ਜਾਂ ਫਿਰ ਬਜ਼ੁਰਗ ਬੱਚਿਆਂ ਦੇ ਬੱਚੇ ਨੇ ਜਿਹੜੇ ਉਹਨਾਂ ਵਿੱਚ ਕਿਸੇ ਤਰ੍ਹਾਂ ਦਾ ਡਰ ਦਾ ਮਾਹੌਲ ਪੈਦਾ ਹੋਵੇ। ਸੋ ਡੀਸੀ ਦਾ ਕੀ ਕੁਝ ਕਹਿਣਾ ਜ਼ਰੂਰ ਸੁਣਦੇ ਹਾਂ।